ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੁਆਰਾ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨਾਂ ਨੂੰ ਇਸ ਸੰਸਾਰ ਸਾਗਰ ਦੇ ਵਿੱਚੋਂ ਨਿਕਲ ਕੇ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਆਉਣ ਦੀ ਪ੍ਰੇਰਣਾ ਦੇ ਰਹੇ ਨੇ, ਕਿਉਂਕਿ ਸੰਸਾਰ ਦੇ ਵਿੱਚ ਸਾਰਾ ਖੇਲ ਹੀ ਉਸ ਦੇ ਹੁਕਮ ਵਿੱਚ ਚੱਲ ਰਿਹਾ ਹੈ, ਪਰ ਕੇਵਲ ਇੱਕ ਮਨ ਹੀ ਐਸਾ ਹੈ ਜਿਹੜਾ ਉਸ ਪਰਮਾਤਮਾ ਦੇ ਹੁਕਮ ਤੋਂ ਆਕੀ ਹੋ ਜਾਂਦਾ ਹੈ। ਹੁਕਮ ਤੋਂ ਆਕੀ ਹੋਇਆ ਮਨ ਇਸ ਸੰਸਾਰ ਦੇ ਵਿੱਚ ਤਾਂ ਦੁਖੀ ਹੁੰਦਾ ਹੀ ਹੈ, ਪਰ ਉਹ ਜਦੋਂ ਸਰੀਰ ਛੱਡ ਕੇ ਵਾਪਸ ਜਾਂਦਾ ਹੈ ਤੇ ਉੱਥੇ ਵੀ ਉਸ ਨੂੰ ਜੂਨਾਂ ਦੇ ਵਿੱਚ ਦੁਖੀ ਹੋਣਾ ਪੈਂਦਾ ਹੈ। ਮਹਾਰਾਜ ਦੀ ਗੁਰਬਾਣੀ ਦਾ ਵੀ ਫਰਮਾਨ ਹੈ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਤੇ ਇਹ ਹੁਕਮ ਵਿੱਚ ਨਾ ਆਉਣ ਦਾ ਜਿਹੜਾ ਖੇਲ ਮਨ ਇਸ ਮਾਇਆ ਦੇ ਘਰ ਵਿੱਚ ਆ ਕੇ ਖੇਲ ਰਿਹਾ ਹੈ, ਇਸ ਦਾ ਕਾਰਨ ਹੈ ਵੀ ਇਹ ਅਗਿਆਨਤਾ ਦੇ ਵਿੱਚ ਹੈ, ਇਹ ਭੁਲੇਖੇ ਦੇ ਵਿੱਚ ਹੈ, ਭਰਮ ਦੇ ਵਿੱਚ ਇਸ ਨੂੰ ਪਾਇਆ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਦੱਸ ਰਹੇ ਨੇ, ਭਰਮੇ ਭੂਲਾ ਦਹਿ ਦਿਸ ਧਾਵੇ, ਨਿਮਖ ਮਾਹੇ ਚਾਰ ਕੁੰਟ ਫਿਰਿਆਵੇ। ਜੇ ਇਸ ਨੂੰ ਗਿਆਨ ਹੋਵੇ, ਸੋਝੀ ਹੋਵੇ, ਤੇ ਫਿਰ ਇਹ ਇਸ ਮਾਇਆ ਦੀ ਜ਼ਹਿਰ ਤੋਂ ਆਪਦਾ ਬਚਾਅ ਕਰ ਸਕਦਾ ਹੈ। ਹੁਣ ਇਸ ਨੇ ਗੁਰੂ ਧਾਰਨ ਨਹੀਂ ਕੀਤਾ, ਸ਼ਬਦ ਦੇ ਨਾਲ ਇਹ ਨਹੀਂ ਜੁੜਿਆ, ਇਸੇ ਕਰਕੇ ਹੀ ਇਸ ਮਾਇਆ ਦੇ ਪ੍ਰਭਾਵ ਦੇ ਵਿੱਚ ਇਹ ਮਨ ਆਪਦਾ ਜੀਵਨ ਗੁਜ਼ਾਰਦਾ ਹੈ।
ਮਹਾਰਾਜ ਦੀ ਗੁਰਬਾਣੀ ਦਾ ਫਰਮਾਨ, ਅਨ ਜਾਣਤ ਬਿਖਿਆ ਮਹਿ ਰਚੇ, ਜੇ ਜਾਣਤ ਆਪਨ ਆਪ ਬਚੇ। ਹੁਣ ਇਸੇ ਕਰਕੇ ਸੰਗਤ ਦੀ ਜ਼ਰੂਰਤ ਪੈਂਦੀ ਹੈ, ਗੁਰੂ ਦੀ ਸ਼ਰਨ ਦੇ ਵਿੱਚ ਮਨ ਨੂੰ ਜਾਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਆਪਣੇ ਆਪ ਅਸੀਂ ਇਸ ਮਾਇਆ ਦੇ ਘਰ ਦੇ ਵਿੱਚੋਂ ਨਹੀਂ ਨਿਕਲ ਸਕਦੇ। ਤੇ ਗੁਰੂ ਨੇ ਜਿਹੜਾ ਗਿਆਨ ਇਸ ਮਨ ਨੂੰ ਦੇਣਾ ਹੈ, ਉਹ ਇਸ ਸੰਸਾਰ ਦੇ ਨਾਲੋਂ ਬਿਲਕੁਲ ਵੱਖਰਾ ਹੁੰਦਾ ਹੈ, ਅਲੱਗ ਹੁੰਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਿਆ ਵੀ ਸੰਸਾਰ ਦੇ ਵਿੱਚ ਭਾਵੇਂ ਤੁਹਾਨੂੰ ਕਿੰਨਾ ਹੀ ਗਿਆਨ ਕਿਉਂ ਨਾ ਹੋ ਜੇ, ਪਰ ਜੇ ਤੁਸੀਂ ਸੰਗਤ ਨਹੀਂ ਕਰਦੇ, ਜੇ ਤੁਸੀਂ ਸ਼ਬਦ ਦੇ ਨਾਲ ਨਹੀਂ ਜੁੜਦੇ, ਤੇ ਫਿਰ ਤੁਸੀਂ ਜੀਵਨ ਦੇ ਵਿੱਚ ਦੁਖੀ ਰਹੋਗੇ ਤੇ ਦੁਖੀ ਹੋ ਕੇ ਹੀ ਇਸ ਸੰਸਾਰ ਦੇ ਵਿੱਚੋਂ ਜਾਓਗੇ। ਮਹਾਰਾਜ ਦੀ ਗੁਰਬਾਣੀ ਦਾ ਫਰਮਾਨ, ਅਨ ਜਾਣਤ ਬਿਖਿਆ ਮਹਿ ਰਚੇ, ਜੇ ਜਾਣਤ ਆਪਨ ਆਪ ਬਚੇ। ਤੇ ਗੁਰੂ ਦੇ ਰਾਹੀਂ ਕਿਸ ਤਰ੍ਹਾਂ ਇਸ ਨੂੰ ਅੰਦਰਲਾ ਭੇਤ ਆਏਗਾ? ਜੇ ਸੋ ਚੰਦਾ ਉਗਵੈ, ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹੁਣ ਗੁਰੂ ਨੇ ਹੁਕਮ ਦੇ ਵਿੱਚ ਇਸ ਮਨ ਨੂੰ ਲਿਆਉਣ ਵਾਸਤੇ ਅਕਥ ਕਹਾਣੀ ਸਮਝਾਉਣੀ ਹੈ। ਉਹ ਮਾਰਗ ਦੱਸਣਾ ਹੈ ਜਿਸ ਨੂੰ ਭੁੱਲ ਕੇ ਇਹ ਭਰਮ ਦੇ ਵਿੱਚ ਚਲਾ ਗਿਆ, ਜਿਸ ਨੂੰ ਸਮਝ ਕੇ ਇਹ ਵਾਪਸ ਹੁਣ ਹੁਕਮ ਵਿੱਚ ਆ ਸਕਦਾ ਹੈ। ਹੁਣ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਦੱਸਣਾ ਕਰਦੇ ਨੇ, ਜਦੋਂ ਦਾ ਮਾਲਕ ਨੇ ਖੇਲ ਰਚਿਆ, ਇਹ ਸਾਰੀ ਸ੍ਰਿਸ਼ਟੀ ਉਸ ਦੇ ਹੁਕਮ ਵਿੱਚ ਪੈਦਾ ਹੋਈ ਤੇ ਹੁਕਮ ਵਿੱਚ ਹੀ ਚੱਲ ਰਹੀ ਹੈ। ਪਰ ਸਿਰਫ ਇੱਕ ਮਨ ਜਦੋਂ ਇਸ ਸੰਸਾਰ ਦੇ ਵਿੱਚ ਆਇਆ, ਉਹ ਹੁਕਮ ਤੋਂ ਬਾਹਰ ਚਲਾ ਗਿਆ, ਜਿਸ ਕਰਕੇ ਉਹ ਪਰੇਸ਼ਾਨ ਹੈ, ਦੁਖੀ ਰਹਿਣ ਲੱਗਿਆ ਹੈ। ਤੇ ਜਦੋਂ ਬੱਚਾ ਦੁਖੀ ਹੋਵੇ ਤੇ ਮਾਤਾ ਪਿਤਾ ਵੀ ਮਹਿਸੂਸ ਕਰਦਾ ਹੈ ਵੀ ਬੱਚਾ ਦੁੱਖ ਵਿੱਚ ਘਿਰ ਗਿਆ ਹੈ, ਦੁੱਖਾਂ ਦੇ ਘਰ ਵਿੱਚ ਫਸ ਗਿਆ ਹੈ। ਫਿਰ ਮਾਤਾ ਪਿਤਾ ਬੱਚੇ ਨੂੰ ਸਮਝਾਉਂਦਾ ਹੈ ਵੀ ਜੇ ਤੂੰ ਸੁਖੀ ਹੋਣਾ ਚਾਹੁੰਦਾ ਹੈ ਤੇ ਰਾਮ ਦੀ ਨਾਮ ਦੀ ਸ਼ਰਨ ਦੇ ਵਿੱਚ ਆ ਜਾ।
ਮਹਾਰਾਜ ਸੱਚੇ ਪਾਤਸ਼ਾਹ ਇਸ ਨੂੰ ਸਮਝਾਉਂਦੇ ਨੇ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਉਸ ਵਾਸਤੇ ਮਹਾਰਾਜ ਨੇ ਸਤ ਸੰਗਤ ਰੂਪੀ ਬਿਧ ਬਣਾਈ, ਸਾਧ ਸੰਗਤ ਰੂਪੀ ਵਿਧ ਬਣਾਈ, ਤੇ ਜਿਸ ਮਨ ਦੇ ਉੱਪਰ ਮਾਲਕ ਖੁਸ਼ ਹੋਇਆ ਉਸ ਨੂੰ ਪੂਰਨ ਗੁਰੂ ਦਾ ਸੰਗ ਕਰਾ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਦੱਸ ਰਹੇ ਨੇ, ਜਹ ਠਾਕੁਰ ਸੁਪਰਸੰਨ ਭਇਓ ਸਤ ਸੰਗਤ ਤਹਿ ਪਿਆਰ। ਉਸ ਨੂੰ ਗੁਰੂ ਦਾ ਭੇਤ ਆ ਗਿਆ, ਸਾਧੂ ਦੇ ਨਾਲ ਜੁੜ ਗਿਆ, ਨਾਮ ਦਾ ਭੇਤ ਆ ਗਿਆ, ਤੇ ਉਹਨਾਂ ਦਾ ਕੋਈ ਪੂਰਬਲਾ ਕਰਮ ਜੇ ਕਿਤੇ ਕੀਤਾ ਸੀ ਉਹ ਜਾਗ ਪਿਆ। ਸੋ ਉਸ ਉਹ ਜਿਹੜੇ ਮਨ ਨੇ ਫਿਰ ਜਦੋਂ ਸੰਗਤ ਕਰਦਿਆਂ ਹੋਇਆਂ ਨਾਮ ਦੀ ਮਹਿਮਾ ਸੁਣਦੇ ਨੇ, ਸੱਚ ਦੀ ਉਸਤਤ ਸੁਣਦੇ ਨੇ, ਫਿਰ ਉਹ ਹੁਕਮ ਦੇ ਦਾਇਰੇ ਵਿੱਚ ਆਉਣਾ ਸ਼ੁਰੂ ਹੋ ਜਾਂਦੇ ਨੇ। ਤੇ ਸਭ ਤੋਂ ਪਹਿਲਾਂ ਜਦੋਂ ਹੁਕਮ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਜੋ ਸੰਸਾਰ ਦੇ ਵਿੱਚ ਕਰਮ ਕਰਨ ਦਾ ਤਰੀਕਾ ਹੈ ਉਹ ਬਦਲ ਜਾਂਦਾ ਹੈ। ਚਾਹੇ ਉਹ ਨੌਕਰੀ ਕਰਦੇ ਨੇ, ਖੇਤੀ ਕਰਦੇ ਨੇ, ਦਿਹਾੜੀ ਕਰਦੇ ਨੇ, ਵਪਾਰੀ ਨੇ, ਉਹਨਾਂ ਦਾ ਜੋ ਕਰਮ ਕਰਨ ਦਾ ਢੰਗ ਹੈ ਉਹ ਬਦਲ ਜਾਏਗਾ। ਜਿਸ ਤਰ੍ਹਾਂ ਇੱਥੇ ਉਦਾਹਰਨ ਤੁਸੀਂ ਸਮਝ ਸਕਦੇ ਹੋ ਵੀ ਇੱਕ ਸ਼ਹਿਦ ਦੀ ਮੱਖੀ ਹੈ, ਇਹ ਆਪ ਵੀ ਸ਼ਹਿਦ ਤਿਆਰ ਕਰਦੀ ਹੈ, ਆਪ ਵੀ ਖਾਂਦੀ ਹੈ ਤੇ ਦੂਸਰੇ ਵੀ ਇਸ ਦਾ ਇਸਤੇਮਾਲ ਕਰਦੇ ਨੇ। ਇਹ ਇਸ ਨੂੰ ਜੀਵਨ ਦੀ ਜਾਚ ਦਾ ਭੇਤ ਹੋਣ ਕਰਕੇ ਇਹ ਹੁਕਮ ਦੇ ਵਿੱਚ ਹੁੰਦੀਆਂ ਨੇ। ਇੱਕ ਰਾਣੀ ਮੱਖੀ ਹੁੰਦੀ ਹੈ, ਉਸੇ ਦਾ ਹੁਕਮ ਚੱਲਦਾ ਹੈ। ਇਸੇ ਤਰੀਕੇ ਨਾਲ ਜਿਹੜਾ ਗੁਰਮੁਖ ਪਰਿਵਾਰ ਹੈ ਉਹ ਕਰਮ ਤੇ ਆ ਕੇ ਜਦੋਂ ਹੁਕਮ ਦੇ ਦਾਇਰੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ, ਉਸ ਵਕਤ ਉਹਨਾਂ ਦੇ ਪਰਿਵਾਰ ਦੇ ਵਿੱਚ ਦੁਬਿਧਾ ਤੋਂ ਉੱਪਰ ਉੱਠ ਕੇ ਕਰਮ ਅਤੇ ਧਰਮ ਨੂੰ ਸਮ ਕਰਕੇ ਦੇਖਿਆ ਜਾਂਦਾ ਹੈ। ਸਤ ਸੰਗਤ ਕਰਨ ਤੋਂ ਬਾਅਦ ਜੋ ਸਭ ਤੋਂ ਪਹਿਲੀ ਨਿਸ਼ਾਨੀ ਹੈ ਉਹ ਇਹ ਸਭ ਤੋਂ ਪਹਿਲਾਂ ਪ੍ਰਗਟ ਹੁੰਦੀ ਹੈ ਵੀ ਕਰਮ ਤੇ ਗਿਆ ਹੋਇਆ ਮਨ ਕਰਮ ਕਰਦਾ ਹੋਇਆ ਕਰਮ ਤੋਂ ਨਿਰਲੇਪ ਰਹਿਣ ਦੀ ਜੁਗਤ ਸਿੱਖ ਲੈਂਦਾ ਹੈ। ਉਸ ਨੂੰ ਪਤਾ ਹੈ ਸੈਂਸੇ ਜਿਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਉਹ ਇਸ ਸ਼ਬਦ ਦੇ ਨਾਲ ਜੁੜ ਕੇ ਮਨ ਨੂੰ ਧੋ ਲੈਂਦਾ ਹੈ।
ਕਿਉਂਕਿ ਗੁਰੂ ਦੀ ਸ਼ਰਨ ਵਿੱਚ ਗਿਆ, ਉਸ ਨੂੰ ਗਿਆਨ ਆ ਗਿਆ, ਕਰਮੀ ਸਹਿਜ ਨਾ ਉਪਜੇ, ਵਿਣ ਸਹਿਜੇ ਸਹਿਸਾ ਨਾ ਜਾਏ। ਹੁਣ ਉਸਨੇ ਕਰਮ ਨੂੰ ਤੇ ਧਰਮ ਨੂੰ ਜਦੋਂ ਸਮ ਕਰਨਾ ਹੈ, ਇੱਥੇ ਸਾਡੀ ਪੌਣ ਜਿਹੜੀ ਹੈ ਇਹ ਸਮ ਹੋ ਜਾਏਗੀ। ਜਦੋਂ ਪੌਣ ਸਮ ਰਹਿਣੀ ਸ਼ੁਰੂ ਹੋ ਜਾਏਗੀ, ਇਸ ਕਰਮ ਤੇ ਆ ਕੇ ਵੀ ਮਨ ਜਿਹੜਾ ਹੈ ਉਹ ਸਨਮੁਖ ਰਹੇਗਾ। ਜਿਸ ਨੂੰ ਮਹਾਰਾਜ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਪੁੱਛਦੇ ਨੇ ਸਿੱਧ ਵੀ ਕਿਹੜਾ ਸਨਮੁਖ ਹੈ ਤੇ ਕੌਣ ਬੇਮੁਖ ਹੈ, ਮਹਾਰਾਜ ਸੱਚੇ ਪਾਤਸ਼ਾਹ ਫਿਰ ਗੁਰਮੁਖ ਸਮਝਾਉਂਦੇ ਨੇ ਗੁਰੂ ਨਾਨਕ ਦੇਵ ਜੀ ਵੀ ਜਿਹੜਾ ਗੁਰਮੁਖ ਹੈ ਉਹ ਸਨਮੁਖ ਹੈ। ਉਸਨੇ ਇਸ ਮਾਇਆ ਦੇ ਘਰ ਦੇ ਵਿੱਚ ਆ ਕੇ ਵੀ ਉਸ ਖੇਲ ਨੂੰ ਸਮਝ ਲਿਆ ਹੈ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨਿਸ਼ਾਨੇ। ਕਮਲ ਦੇ ਵਾਂਗੂ ਮਾਇਆ ਦੇ ਵਿੱਚ ਰਹਿ ਕੇ ਚਿੱਕੜ ਦੇ ਵਿੱਚੋਂ ਉੱਪਰ ਉੱਠਿਆ ਰੱਖਣਾ, ਮੁਰਗਾਈ ਦੀ ਤਰ੍ਹਾਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਉਸ ਸ਼ਹਿਦ ਦੀ ਮੱਖੀ ਦੀ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਕਰਮ ਤੋਂ ਉੱਪਰ ਉੱਠ ਕੇ ਧਰਮ ਨੂੰ ਅੱਗੇ ਲੈ ਕੇ ਆਉਣਾ। ਇਸ ਤਰ੍ਹਾਂ ਉਹ ਜੀਵਨ ਦੀ ਜਾਂਚ ਜਿਹੜੀ ਹੈ, ਜਦੋਂ ਅਸੀਂ ਸਤ ਸੰਗਤ ਕਰਦੇ ਹਾਂ ਤੇ ਸਾਡੇ ਪਰਿਵਾਰ ਦੇ ਵਿੱਚੋਂ, ਸਾਡੇ ਕਰਮ ਦੇ ਵਿੱਚੋਂ ਇਹ ਨਿਸ਼ਾਨੀਆਂ ਸਭ ਤੋਂ ਪਹਿਲਾਂ ਪ੍ਰਗਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਸ ਵਕਤ ਜਦੋਂ ਅਸੀਂ ਸਨਮੁਖ ਹੋ ਜਾਂਗੇ, ਫਿਰ ਜੋ ਕਰਮ ਹੈ ਇਹ ਕਰਮ ਵੀ ਧਰਮ ਬਣ ਜਾਏਗਾ। ਜਿਸ ਨੂੰ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸਮਝਾਇਆ, ਨਾਮਾ ਕਹੇ ਤ੍ਰਿਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ, ਸਭ ਚੀਤ ਨਿਰੰਜਨ ਨਾਲ। ਇੱਥੇ ਜਿਹੜੇ ਗੁਰਮੁਖ ਨੇ ਉਹ ਆਪਣਾ ਧਿਆਨ ਸਨਮੁਖ ਹੋ ਕੇ ਸ਼ਬਦ ਦੇ ਰਾਹੀਂ ਸਤਿਗੁਰ ਦੇ ਨਾਲ ਜੋੜ ਕੇ ਰੱਖਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਦੱਸਦੇ ਨੇ, ਕੌਣ ਸੋ ਸਨਮੁਖ ਕੌਣ ਵੇਮੁਖੀਆ, ਗੁਰਮੁਖ ਸਨਮੁਖ ਮਨਮੁਖ ਵੇਮੁਖੀਆ। ਆਮ ਜੀਵ ਦਾ ਕਰਮ ਕਰਨ ਦਾ ਜਿਹੜਾ ਢੰਗ ਹੈ ਉਹ ਉਸ ਗੰਦਗੀ ਖਾਣ ਵਾਲੀ ਮੱਖੀ ਦੀ ਤਰ੍ਹਾਂ ਹੁੰਦਾ ਹੈ ਵੀ ਜੇ ਉਸ ਨੂੰ ਕੀਤਾ ਕਰਾਇਆ ਸ਼ਹਿਦ ਵੀ ਤੁਸੀਂ ਪਾ ਕੇ ਕੌਲੀ ਵਿੱਚ, ਬਾਟੀ ਵਿੱਚ ਰੱਖ ਦਿਓ ਤੇ ਉਸ ਨੂੰ ਖਾਣਾ ਵੀ ਨਹੀਂ ਆਉਂਦਾ।
ਉਹ ਕਿਨਾਰੇ ਤੇ ਬੈਠ ਕੇ ਵੀ ਖਾ ਸਕਦੀ ਹੈ, ਪਰ ਲਾਲਚ ਉਸ ਦੇ ਅੰਦਰ ਇੰਨਾ ਆ ਗਿਆ ਵੀ ਉਹ ਛਾਲ ਮਾਰ ਦਿੰਦੀ ਹੈ ਤੇ ਲੋਭ ਲਹਿਰ ਦੇ ਵਿੱਚ ਫਸੀ ਹੋਈ ਉਸ ਸ਼ਹਿਦ ਦੇ ਵਿੱਚ ਉਸ ਦੀਆਂ ਲੱਤਾਂ ਖੁੱਭ ਜਾਂਦੀਆਂ ਨੇ। ਜਦੋਂ ਉੱਡਣ ਲੱਗਦੀ ਹੈ ਖੰਭ ਫਸ ਜਾਂਦੇ ਨੇ। ਇਸ ਤਰ੍ਹਾਂ ਉਹ ਮੱਖੀ ਜਿਹੜੀ ਗੰਦਗੀ ਖਾਣ ਵਾਲੀ, ਉਸ ਨੂੰ ਤੁਸੀਂ ਸ਼ਹਿਦ ਵੀ ਦੇ ਦਿਓ, ਉਹ ਸ਼ਹਿਦ ਨੂੰ ਖਾਣ ਦਾ ਉਸ ਨੂੰ ਤਰੀਕਾ ਨਹੀਂ ਪਤਾ, ਉਹ ਮਰ ਜਾਂਦੀ ਹੈ ਆਪਦਾ ਲਾਲਚ ਦੇ ਵਿੱਚ, ਲੋਭ ਦੇ ਵਿੱਚ ਫਸੀ ਹੋਈ। ਤੇ ਮਹਾਰਾਜ ਨੇ ਉਸ ਦੀ ਉਦਾਹਰਣ ਵੀ ਦਿੱਤੀ ਹੈ, ਮਿੱਠੇ ਮੱਖ ਮੂਆ ਕਿਉ ਲੈ ਉਡਾਰੀ। ਹੁਣ ਉਸ ਨੂੰ ਉੱਡਣਾ ਨਹੀਂ ਆਏਗਾ, ਉਹ ਉੱਡ ਨਹੀਂ ਸਕੇਗੀ ਕਿਉਂਕਿ ਲਾਲਚ ਵਿੱਚ ਫਸ ਗਈ। ਇਸ ਤਰ੍ਹਾਂ ਮਨਮੁਖ ਜਿਹੜਾ ਹੈ ਉਹ ਕਰਮ ਤੇ ਆ ਕੇ ਲੋਭ ਦੇ ਵਿੱਚ ਆ ਜਾਂਦਾ ਹੈ। ਲੋਭ ਲਹਿਰ ਵਿੱਚ ਗਰਸਿਆ ਹੋਇਆ ਦੂਸਰੇ ਦਾ ਹੱਕ ਮਾਰਦਾ ਹੈ, ਦੂਸਰੇ ਦੀ ਕਮਾਈ ਵੱਲ ਧਿਆਨ ਰੱਖਦਾ ਹੈ, ਜਿਸ ਕਰਕੇ ਉਹ ਫਿਰ ਆਪ ਵੀ ਬਾਹਰ ਆ ਜਾਂਦਾ ਹੈ ਮਾਇਆ ਦੇ ਦੇਸ਼ ਵਿੱਚ, ਫਿਰ ਉਸ ਤੋਂ ਵਾਪਸ ਜਾਣਾ ਔਖਾ ਹੋ ਜਾਂਦਾ ਹੈ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਮੁਖਾਂ ਨੂੰ ਇਸ ਖੇਲ ਦੇ ਬਾਰੋਂ ਸਮਝਾ ਦਿੱਤਾ ਵੀ ਜਿਹੋ ਜਿਹਾ ਕਰਮ ਕਰੋਗੇ ਉਹੋ ਜਿਹਾ ਫੈਸਲਾ ਹੋਏਗਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੇ ਕਰਮ ਕਰਦਿਆਂ ਹੋਇਆਂ ਹੁਕਮ ਵਿੱਚ ਚੱਲੋਗੇ ਤੇ ਮਾਲਕ ਵੀ ਉਸ ਕਰਮ ਦੇ ਵਿੱਚ ਆਪ ਸਹਾਈ ਹੋਵੇਗਾ। ਜੇ ਕਰਮ ਕਰਦਿਆਂ ਹੋਇਆਂ ਲੋਭ ਲਹਿਰ ਵਿੱਚ ਚੱਲੋਗੇ, ਫਿਰ ਕਾਲ ਦੇ ਵਸ ਚਲੇ ਜਾਓਗੇ, ਕਾਲ ਵਿਚਾਰ ਵਧਾ ਦੇਗਾ, ਉੱਪਰ ਥੱਲੇ ਸੁਰਤ ਡੁੱਬਦੀ ਰਹੇਗੀ ਤੇ ਮਨ ਨੂੰ ਕਿਨਾਰਾ ਨਜ਼ਰ ਨਹੀਂ ਆਏਗਾ। ਇਸ ਕਰਕੇ ਇੱਥੇ ਜੀਵਨ ਜਾਚ ਦੇ ਵਿੱਚੋਂ, ਸਤ ਸੰਗਤ ਵਿੱਚੋਂ ਜੋ ਆਪਾਂ ਆਪਣੇ ਅੰਦਰ ਜੋ ਤਬਦੀਲੀ ਆਉਣੀ ਹੈ, ਜਿਸ ਤੋਂ ਸੰਸਾਰ ਨੇ ਜਾਂ ਤੁਹਾਡੇ ਸੰਗੀਆਂ ਨੇ ਪ੍ਰਭਾਵਿਤ ਹੋਣਾ ਹੈ, ਉਹ ਹੈ ਤੁਹਾਡਾ ਜੀਵਨ। ਉਸ ਜੀਵਨ ਦੇ ਵਿੱਚ ਨੂੰ ਤੁਸੀਂ ਕਰਮ ਤੇ ਲਿਆ ਕੇ ਉਸ ਨੂੰ ਸੰਸਾਰ ਦੇ ਸਾਹਮਣੇ ਇੱਕ ਮਿਸਾਲ ਪੇਸ਼ ਕਰਨਾ ਹੈ, ਕਿਉਂਕਿ ਸਾਡੀ ਦ੍ਰਿਸ਼ਟੀ ਤੋਂ, ਸਾਡੇ ਬਚਨਾਂ ਤੋਂ, ਸਾਡੀ ਬੋਲ ਬਾਣੀ ਤੋਂ, ਸਾਡੇ ਵਿਚਾਰਾਂ ਤੋਂ ਇਸ ਗੱਲ ਦਾ ਪਤਾ ਲੱਗੇਗਾ ਵੀ ਅਸੀਂ ਗੁਰੂ ਵਾਲੇ ਹਾਂ, ਗੁਰੂ ਦੀ ਸ਼ਰਨ ਵਿੱਚ ਗਏ ਹਾਂ, ਜਾਂ ਅਸੀਂ ਪੰਜਾਂ ਦੇ ਵੱਸ ਹੋ ਕੇ ਹੀ ਚੱਲ ਰਹੇ ਹਾਂ।
ਇੱਥੋਂ ਫਿਰ ਜਦੋਂ ਤੁਸੀਂ ਕਰਮ ਅਤੇ ਧਰਮ ਦੇ ਇਸ ਖੇਲ ਨੂੰ ਸਮਝ ਜਾਓਗੇ, ਫਿਰ ਮਹਾਰਾਜ ਕਹਿੰਦੇ ਨੇ ਜਿਹੜਾ ਵੀ ਗੁਰਮੁਖ ਇਸ ਕਾਲ ਦੇ ਦੇਸ਼ ਵਿੱਚ ਆ ਕੇ ਕਰਮ ਅਤੇ ਧਰਮ ਨੂੰ ਸਮ ਕਰਕੇ ਚੱਲੇਗਾ, ਉਹ ਹਰ ਹਾਲਤ ਵਿੱਚ ਇਸ ਬਾਜੀ ਨੂੰ ਜਿੱਤ ਕੇ ਕਰ ਜਾਏਗਾ। ਮਹਾਰਾਜ ਦੀ ਗੁਰਬਾਣੀ ਦਾ ਫਰਮਾਨ ਹੈ, ਕਰਮ ਧਰਮ ਤੁਮ ਚੌਪੜ ਸਾਜੋ, ਸਾਚ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਇਸ ਕਰਕੇ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਗੁਰੂ ਦੀ ਮੱਤ ਦੁਆਰਾ ਪ੍ਰਵੇਸ਼ ਹੋਣਾ ਹੈ, ਇੱਥੇ ਅਸੀਂ ਗਿਆਨ ਦੁਆਰਾ ਜਾਗਦਿਆਂ ਰੱਖਣਾ ਹੈ। ਕਰਮ ਦੀ ਮੈਲ, ਵਿਚਾਰਾਂ ਦੀ ਮੈਲ ਮਨ ਨੂੰ ਨਹੀਂ ਲੱਗਣ ਦੇਣੀ ਹੁੰਦੀ। ਇਸ ਤੋਂ ਬਾਅਦ ਜਦੋਂ ਤੁਸੀਂ ਕਰਮ ਤੋਂ ਵਿਹਲੇ ਹੋ ਜਾਂਦੇ ਹੋ, ਜਦੋਂ ਹੀ ਤੁਸੀਂ ਬੈਠੋਗੇ, ਅੰਤਰਮੁਖੀ ਹੋਵੋਗੇ, ਮੈਲ ਤੁਹਾਡੇ ਮਨ ਤੇ ਪਹਿਲਾਂ ਹੀ ਤੁਸੀਂ ਉਤਾਰ ਲਈ ਹੈ, ਕਿਉਂਕਿ ਤੁਸੀਂ ਸਨਮੁਖ ਰਹਿ ਕੇ ਕਰਮ ਕੀਤਾ ਹੈ। ਹੁਣ ਤੁਹਾਡੇ ਕਰਮ ਦੀ ਵਿਚਾਰ ਵੀ ਮਾਲਕ ਕਰੇਗਾ। ਉੱਥੇ ਕਿਸੇ ਕਿਸਮ ਦਾ ਨੁਕਸਾਨ, ਘਾਟਾ, ਵਾਧਾ ਉਹ ਮਾਲਕ ਜ਼ਿੰਮੇਵਾਰ ਹੋਵੇਗਾ। ਜਿਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਨੇ, ਆਪੇ ਜਾਣੇ ਆਪੇ ਦੇ। ਗੁਰਮੁਖ ਦੀ ਉਹ ਇਸ ਲੋਕ ਦੀ ਵੀ ਉਹ ਆਪ ਦੇਖਦਾ ਹੈ, ਆਪ ਨਿਗਰਾਨੀ ਕਰਦਾ ਹੈ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸੋ ਇਸ ਕਰਕੇ ਇੱਥੋਂ ਫਿਰ ਜਦੋਂ ਅਸੀਂ ਇਸ ਲੋਕ ਵਿੱਚ ਆ ਕੇ, ਕਾਲ ਦੇ ਦੇਸ਼ ਵਿੱਚ ਆ ਕੇ ਸ਼ਬਦ ਦੇ ਨਾਲ ਜੁੜ ਕੇ ਆਪਦੇ ਮਨ ਨੂੰ ਰੱਖਾਂਗੇ, ਤੇ ਫਿਰ ਨਾਮ ਪ੍ਰਗਟ ਹੋਏਗਾ। ਕਿਉਂਕਿ ਨਾਮ ਜਿਹੜਾ ਹੈ ਉਸੇ ਦੇ ਰਾਹੀਂ ਮਨ ਨੂੰ ਫਿਰ ਅੱਗੇ ਚੱਲ ਕੇ ਖੁਰਾਕ ਮਿਲਣੀ ਹੁੰਦੀ ਹੈ। ਕਿਉਂਕਿ ਜਿਸ ਤਰ੍ਹਾਂ ਦੁਨਿਆਵੀ ਰੂਪ ਵਿੱਚ ਤਨ ਦੀ ਖੁਰਾਕ ਜ਼ਰੂਰੀ ਹੈ, ਤਨ ਮਜ਼ਬੂਤ ਰਹਿੰਦਾ ਹੈ, ਅਸੀਂ ਸਰੀਰਕ ਰੂਪ ਵਿੱਚ ਕੰਮਕਾਰ ਚੰਗੇ ਤਰੀਕੇ ਨਾਲ ਕਰ ਲੈਂਦੇ ਹਾਂ। ਇਸੇ ਤਰ੍ਹਾਂ ਹੀ ਜੇ ਮਨ ਨੂੰ ਅੱਗੇ ਚੱਲ ਕੇ ਨਾਮ ਪ੍ਰਗਟ ਹੋਏਗਾ, ਨਾਮ ਦੀ ਖੁਰਾਕ ਮਿਲੇਗੀ, ਫਿਰ ਇਹਨਾਂ ਪੰਜਾਂ ਦੇ ਨਾਲ ਇਸ ਸੰਸਾਰ ਵਿੱਚ ਆ ਕੇ ਚੰਗੀ ਤਰ੍ਹਾਂ ਖੇਲਿਆ ਜਾ ਸਕਦਾ ਹੈ। ਕਿਉਂਕਿ ਜੇ ਮਨ ਕਮਜ਼ੋਰ ਹੋਵੇਗਾ, ਇਹ ਮਨ ਇਸ ਮਾਇਆ ਦੇ ਘਰ ਵਿੱਚ ਜਿਵੇਂ ਹੀ ਆਏਗਾ, ਇਹ ਪੰਜੇ ਉਸ ਨੂੰ ਸੁੱਟ ਲੈਣਗੇ। ਇਸ ਕਰਕੇ ਗੁਰਮੁਖਾਂ ਨੇ ਅੱਗੇ ਜਿਵੇਂ ਜਿਵੇਂ ਵਧਣਾ ਹੈ, ਉਹਨਾਂ ਨੇ ਨਾਲ ਨਾਲ ਉਹ ਨਾਮ ਦੀ ਖੁਰਾਕ ਨੂੰ ਅੰਦਰੋਂ ਪ੍ਰਾਪਤ ਕਰਨਾ ਹੈ।
ਜਿਵੇਂ ਜਿਵੇਂ ਉਹ ਨਾਮ ਦਾ ਰਸ, ਕਿਉਂਕਿ ਬੱਚਾ ਜਦੋਂ ਹੁਕਮ ਵਿੱਚ ਆਏਗਾ, ਮਾਤਾ ਪਿਤਾ ਘਰ ਗਿਆਂ ਨੂੰ ਉਹ ਖੁਰਾਕ ਵੀ ਦੇਵੇਗਾ, ਜਿਸ ਨੂੰ ਮਹਾਰਾਜ ਕਹਿੰਦੇ ਨੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਸੋ ਉਸ ਵਕਤ ਜਦੋਂ ਮਾਤਾ ਪਿਤਾ ਹੁਕਮ ਵਿੱਚ ਆਏ ਹੋਏ ਮਨ ਨੂੰ ਘਰ ਜਾ ਕੇ ਖੁਰਾਕ ਦੇਗਾ, ਸ਼ਾਬਾਸ਼ ਦੇਗਾ, ਫਿਰ ਬੱਚੇ ਨੂੰ ਬਲ ਮਿਲੇਗਾ ਵੀ ਹੁਣ ਮੈਂ ਇਹਨਾਂ ਪੰਜਾਂ ਦੇ ਨਾਲ ਜਦੋਂ ਖੇਡਣਾ ਹੈ ਤੇ ਚੰਗੀ ਤਰ੍ਹਾਂ ਖੇਡ ਜਿੱਤ ਕੇ ਵਾਪਸ ਘਰ ਆਉਣਾ ਹੈ। ਉਸ ਵਕਤ ਫਿਰ ਇਸੇ ਤਰ੍ਹਾਂ ਸਾਨੂੰ ਜਦੋਂ ਪਰਮਾਤਮਾ ਨਾਲ ਪ੍ਰਤੀਤ ਆਉਣੀ ਸ਼ੁਰੂ ਹੋ ਜਾਏਗੀ ਮਨ ਤੇ ਉੱਪਰ ਮਾਲਕ ਦੀ, ਉਦੋਂ ਫਿਰ ਇਹ ਖੇਲ ਜਿਹੜਾ ਹੈ ਉਹ ਚੱਲਦਾ ਹੈ। ਇੱਥੇ ਤੁਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਵੀ ਪੜ੍ਹਦੇ ਹੋ ਵੀ ਜਦੋਂ ਉਹਨਾਂ ਨੂੰ ਗੁਰੂ ਤੇ ਮਾਣ ਹੋ ਗਿਆ ਆਪਦੇ ਤੇ ਵੀ ਸਾਡਾ ਗੁਰੂ ਪੂਰਨ ਹੈ, ਉਹਨਾਂ ਨੇ ਫਿਰ ਇਸ ਸੰਸਾਰ ਦੇ ਵਿੱਚ ਜਦੋਂ ਆਏ ਤੇ ਸ਼ਬਦ ਦਾ ਆਸਰਾ ਲੈ ਕੇ ਆਏ, ਉਹਨਾਂ ਨੇ ਇੱਥੇ ਨਾਮ ਦੀ ਝੰਡੀ ਗੱਡ ਦਿੱਤੀ ਵੀ ਹੁਣ ਜਿਹੜਾ ਵੀ ਇਹਨਾਂ ਪੰਜਾਂ ਵਿੱਚੋਂ ਝੰਡੀ ਪੁੱਟ ਸਕਦਾ ਹੈ ਉਹ ਪੁੱਟ ਕੇ ਦਿਖਾਏ। ਉੱਥੇ ਫਿਰ ਅੰਦਰੋਂ ਜੁੜੇ ਹੋਏ ਸੀ, ਸ਼ਬਦ ਦਾ ਆਸਰਾ ਸੀ, ਨਾਮ ਦੀ ਖੁਰਾਕ ਮਨ ਨੂੰ ਮਿਲੀ ਹੋਈ ਸੀ। ਉਸ ਵਕਤ ਫਿਰ ਇਹਨਾਂ ਪੰਜਾਂ ਦੇ ਉੱਪਰ ਜਿੱਤ ਪ੍ਰਾਪਤ ਕੀਤੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਉਹ ਸ਼ਬਦ ਫਿਰ ਗੁਰਬਾਣੀ ਵਿੱਚ ਲਿਖਦੇ ਨੇ, ਤੁਸੀਂ ਪੜ੍ਹਦੇ ਹੋ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ। ਹੋਏ ਛਿੰਝ ਇਕੱਠੀਆਂ ਦਏ ਬੈਠਾ ਦੇਖੈ ਆਪ ਜੀਓ, ਵਤ ਵੱਜਣ ਟਮਕ ਭੇਰੀਆਂ, ਮਲ ਲੱਥੇ ਲੈਂਦੇ ਫੇਰੀਆਂ। ਨਿਹਤੇ ਪੰਜ ਜ਼ਬਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਸੋ ਇਸ ਕਰਕੇ ਜਿਵੇਂ ਜਿਵੇਂ ਗੁਰਮੁਖ ਫਿਰ ਹੁਕਮ ਵਿੱਚ ਆਉਣਗੇ, ਮਨ ਨਿਜ ਮਹਿਲ ਦੇ ਵਿੱਚ ਮਨ ਜਾਣਗੇ, ਮਾਲਕ ਖੁਸ਼ ਹੋਏਗਾ, ਉਸ ਤਰੀਕੇ ਨਾਲ ਫਿਰ ਉਸ ਨੂੰ ਨਾਮ ਦਾ ਖਜ਼ਾਨਾ ਬਖਸ਼ਿਸ਼ ਕਰੇਗਾ। ਕਿਉਂਕਿ ਪਰਮਾਤਮਾ ਕਿਸੇ ਦੀ ਵੀ ਘਾਲ ਕਮਾਈ ਉਹ ਵਿਅਰਥ ਨਹੀਂ ਜਾਣ ਦਿੰਦਾ। ਉਸ ਨੂੰ ਪਤਾ ਹੈ ਵੀ ਬੱਚਾ ਪਰਦੇਸ ਗਿਆ ਹੈ, ਕਾਫੀ ਮਿਹਨਤ ਕਰਕੇ ਘਰ ਆ ਰਿਹਾ ਹੈ। ਉਹ ਫਿਰ ਅੰਗ ਸੰਗ ਸਹਾਈ ਹੋਏਗਾ। ਜਦੋਂ ਤੁਸੀਂ ਇੱਧਰ ਆਓਗੇ ਉਹ ਆਪ ਨਿਗਰਾਨੀ ਤੇ ਰੱਖੇਗਾ। ਉਠਤ ਸੋਵਤ ਹਰ ਸੰਗ ਪਹਿਰੂਆ। ਸੋ ਜਦੋਂ ਅਸੀਂ ਐਸੀ ਅਵਸਥਾ ਦੇ ਵਿੱਚ ਵਿਚਰਨਾ ਸ਼ੁਰੂ ਕਰ ਲਾਂਗੇ, ਹਰ ਮੇਰੇ ਸੰਗ ਸਦਾ ਹੈ ਨਾਲੇ। ਉਦੋਂ ਫਿਰ ਜਿਹੜਾ ਸਾਡਾ ਜੀਵਨ ਹੈ ਉਹ ਅਸਲੀ ਸ਼ੁਰੂ ਹੋਏਗਾ। ਜੀਵਨ ਤਉ ਗਣੀਏ ਜਾਂ ਹਰ ਪੇਖਾ। ਫਿਰ ਵਿਚਾਰ ਸਾਡੇ ਉੱਪਰ ਹਾਵੀ ਨਹੀਂ ਹੋ ਸਕਣਗੇ। ਅਸੀਂ ਆਪਦੀ ਇੱਛਾ ਦੇ ਨਾਲ ਵਿਚਾਰ ਲੈ ਕੇ ਵਿਚਾਰਾਂ ਨੂੰ ਛੱਡਣਾ, ਵਿਚਾਰਾਂ ਨੂੰ ਲੈਣਾ, ਉਹ ਸਿੱਖ ਲਾਂਗੇ। ਇੱਥੋਂ ਫਿਰ ਅਸੀਂ ਆਪਦੇ ਘਰ ਵਿੱਚ ਬੈਠਣਾ ਹੈ ਤੇ ਜਿੰਨਾ ਹੋ ਸਕੇ ਉਸ ਭਗਤੀ ਦਾ ਭੇਤ ਲੈ ਕੇ ਭਗਤੀ ਵਿੱਚ ਜੁੜਨਾ ਹੈ। ਉਸ ਸ਼ਬਦ ਦੇ ਸਨਮੁਖ ਮਨ ਨੂੰ ਬਿਠਾਉਣਾ ਹੈ, ਜਿਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਇਹੀ ਪਰਮਾਤਮਾ ਦੇ ਵਿੱਚ ਹੌਲੀ ਹੌਲੀ ਪਿਆਰ ਦੇ ਵਿੱਚ ਤਬਦੀਲ ਹੁੰਦੀ ਜਾਏਗੀ। ਜਿਸ ਤਰ੍ਹਾਂ ਆਪਾਂ ਕਿਸੇ ਦੀ ਜ਼ਿਆਦਾ ਜਦੋਂ ਗੱਲ ਕਰੀਏ ਜਾਂ ਕਿਸੇ ਦੇ ਨਾਲ ਜ਼ਿਆਦਾ ਸੁਣਦੇ ਰਹੀਏ ਵਿਚਾਰਾਂ ਨੂੰ, ਹੌਲੀ ਹੌਲੀ ਉਸ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ। ਫਿਰ ਉਸ ਤੋਂ ਪ੍ਰਭਾਵਿਤ ਹੋ ਕੇ ਉਸ ਨਾਲ ਸਾਡਾ ਸੰਜੋਗ ਜੁੜ ਜਾਂਦਾ ਹੈ। ਇਸੇ ਤਰ੍ਹਾਂ ਜਿਵੇਂ ਜਿਵੇਂ ਤੁਸੀਂ ਸ਼ਬਦ ਨਾਲ ਜੁੜਦੇ ਜਾਓਗੇ, ਸ਼ਬਦ ਦੇ ਵਿੱਚ ਬੈਠਦੇ ਜਾਓਗੇ, ਅੱਗੇ ਦੀ ਅੱਗੇ ਪ੍ਰਕਾਸ਼ ਵਿੱਚ ਬੈਠਦੇ ਜਾਓਗੇ, ਫਿਰ ਸਾਡੀ ਤੇ ਪਰਮਾਤਮਾ ਦੀ ਆਪਸ ਵਿੱਚ ਪਿਆਰ ਪੈਣਾ ਸ਼ੁਰੂ ਹੋ ਜਾਏਗਾ। ਇਹ ਟੁੱਟੀ ਹੋਈ ਹੌਲੀ ਹੌਲੀ ਗੰਢੀ ਜਾਏਗੀ ਤੇ ਜਿਵੇਂ ਜਿਵੇਂ ਆਪਸ ਵਿੱਚ ਪਿਆਰ ਪੈਦਾ ਹੁੰਦਾ ਜਾਏਗਾ, ਫਿਰ ਮਾਲਕ ਵੀ ਤੇ ਮਨ ਵੀ ਇਹ ਆਪਸ ਵਿੱਚ ਇਹ ਜਿਸ ਤਰ੍ਹਾਂ ਇਹ ਇੱਥੇ ਕਈ ਕਿਸਮ ਦੇ ਗੁਰਬਾਣੀ ਵਿੱਚ ਮਿਸਾਲਾਂ ਦਿੱਤੀਆਂ ਹੋਈਆਂ ਨੇ। ਇੱਥੇ ਪਰਮਾਤਮਾ ਨੂੰ ਸੱਜਣ ਵੀ ਕਿਹਾ ਹੈ, ਫਿਰ ਜਦੋਂ ਆਪਸ ਵਿੱਚ ਪਿਆਰ ਪੈਦਾ ਹੋ ਗਿਆ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸਾਹਾ। ਇੱਥੇ ਪਿਤਾ ਦਾ ਰੂਪ ਵੀ ਦਿੱਤਾ ਹੋਇਆ ਹੈ, ਹਰ ਜੀ ਮਾਤਾ ਹਰ ਜੀ ਪਿਤਾ। ਇੱਥੇ ਯਾਰ ਵੀ ਪਰਮਾਤਮਾ ਨੂੰ ਕਹਿੰਦੇ ਨੇ ਜਦੋਂ ਹਰ ਵਕਤ ਨਾਲ ਰਹਿੰਦਾ ਹੈ, ਸੁਣ ਯਾਰ ਹਮਾਰੇ ਸੱਜਣ। ਸੋ ਇਸ ਕਰਕੇ ਇਹ ਗੁਰਬਾਣੀ ਵਿੱਚ ਫਿਰ ਸਾਡੇ ਮਨ ਦੀ ਅਵਸਥਾ ਦੱਸੀ ਗਈ ਹੈ। ਸੋ ਇਹ ਸਾਰਾ ਖੇਲ ਹੀ ਆਪਾਂ ਸਹਿਜ ਵਿੱਚ ਵਿਚਰਦਿਆਂ ਹੋਇਆਂ ਤੇ ਗੁਰੂ ਦੀ ਮੱਤ ਨੂੰ ਲੈ ਕੇ ਗੁਰਬਾਣੀ ਦੇ ਆਸ਼ੇ ਮੁਤਾਬਕ ਇਸ ਦਾ ਅਨੁਭਵ ਕਰਨਾ ਹੁੰਦਾ ਹੈ। ਸੋ ਗੁਰਮੁਖ ਪਿਆਰਿਓ, ਇੰਨੇ ਹੀ ਵਿਚਾਰ ਨੇ। ਇਹ ਹੁਣ ਵਿਚਾਰ ਜਿਹੜੇ ਨੇ ਇਹ ਗੁਰਬਾਣੀ ਦੇ ਆਧਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਨੇ ਤੇ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਪ੍ਰੈਕਟੀਕਲੀ ਹੁਕਮ ਵਿੱਚ ਚੱਲਦਿਆਂ ਹੋਏ ਜੋ ਆਪਾਂ ਜਿਵੇਂ ਅੱਜ ਵਿਚਾਰ ਮਹਾਰਾਜ ਦੀ ਬਾਣੀ ਦੁਆਰਾ ਕੀਤੀ, ਇਸ ਨੂੰ ਆਪਦੇ ਜੀਵਨ ਵਿੱਚ ਲਿਆਉਣਾ ਹੁੰਦਾ ਹੈ। ਕਰਮ ਧਰਮ ਨੂੰ ਸਮ ਕਰਨਾ, ਫਿਰ ਕਰਮ ਤੋਂ ਵਿਹਲੇ ਹੋ ਕੇ ਨਾਮ ਦੇ ਸ਼ਬਦ ਦੇ ਸਨਮੁਖ ਹੋਣਾ, ਤਾਂ ਜੋ ਮਨ ਨੂੰ ਮਨ ਦੀ ਖੁਰਾਕ ਮਿਲ ਸਕੇ, ਮਨ ਆਤਮਿਕ ਰੂਪ ਵਿੱਚ ਮਜ਼ਬੂਤ ਹੋ ਸਕੇ।
ਤੇ ਫਿਰ ਉਸ ਮਾਲਕ ਦੀ ਸੇਵਾ ਦੇ ਵਿੱਚ ਹਾਜ਼ਰ ਹੋਣਾ। ਇਸ ਤਰ੍ਹਾਂ ਜਿਹੜੇ ਮਨ ਮਾਲਕ ਦੇ ਹੁਕਮ ਵਿੱਚ ਆ ਕੇ ਘਰ ਆਉਂਦੇ ਨੇ, ਉਹਨਾਂ ਦੇ ਮਾਲਕ ਦੀ ਖੁਸ਼ੀ ਹੁੰਦੀ ਹੈ। ਤੇ ਜਿਸ ਦੇ ਉੱਪਰ ਮਾਲਕ ਖੁਸ਼ ਹੋ ਜੇ, ਜਿਸ ਦੇ ਵੱਲ ਹੋ ਜੇ, ਤੇ ਫਿਰ ਉਹ ਰਾਜਾ ਹੁੰਦਾ ਹੈ। ਤੇ ਇਥੇ ਮਨ ਨੂੰ ਰਾਜਾ ਕਹਿੰਦੇ ਨੇ। ਕਾਇਆ ਨਗਰੀ ਇਹ ਮਨ ਰਾਜਾ। ਸੋ ਆਪਾਂ ਰਾਜਾ ਬੱਚਾ ਬਣਨ ਦੀ ਕੋਸ਼ਿਸ਼ ਕਰੀਏ ਤਾਂ ਜੋ ਪਰਮਾਤਮਾ ਦੇ ਨਾਮ ਦੀਆਂ ਖੁਸ਼ੀਆਂ ਇਹ ਮਨ ਪ੍ਰਾਪਤ ਕਰ ਸਕੇ। ਸੋ ਅੱਜ ਦਾ ਗੁਰਮੁਖ ਪਿਆਰਿਓ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।